ਸਤਿਕਾਰਯੋਗ ਦੋਸਤੋ, ਅੱਜ ਪੰਜਾਬੀ ਸਾਹਿਤ ਸਭਾ ਪਿੰਡ ਹਰੀਕੇ ਕਲਾਂ ਦੀ ਇਕੱਤਰਤਾ ਹੋਈ, ਜਿਸ ਦੇ ਵਿੱਚ ਪਿੰਡ ਦੇ ਲਿਖਾਰੀ, ਸਾਹਿਤ ਪ੍ਰੇਮੀ ਤੇ ਪਤਵੰਤੇ ਸੱਜਣ ਸ਼ਾਮਲ ਹੋਏ। ਔਰ ਅੱਜ ਦਾ ਦਿਹਾੜਾ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਦੇਸ਼ ਦੇ, ਸਾਡੀ ਕੌਮ ਦੇ ਹੀਰੋ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ 23 ਮਾਰਚ ਨੂੰ ਮਨਾਇਆ ਜਾ ਰਿਹਾ। ਇਸੇ ਸਬੰਧ ਵਿੱਚ ਅੱਜ ਦੀ ਸਾਡੀ ਇਕੱਤਰਤਾ ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਦੇਣ ਨੂੰ ਯਾਦ ਕਰਨ ਦੇ ਲਈ ਹੀ ਹੋਈ ਹੈ। ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸਰਦਾਰ ਭਗਤ ਸਿੰਘ ਹੁਣਾਂ ਨੇ ਜਿਹੜੀਆਂ ਪੈੜਾਂ ਪਾਈਆਂ, ਆਜ਼ਾਦੀ ਦੇ ਵਿੱਚ ਜੋ ਯੋਗਦਾਨ ਪਾਇਆ, ਅਸੀਂ ਆਪਣੀ ਅਗਲੀ ਪੀੜ੍ਹੀ ਤੱਕ ਉਹਦਾ ਸੁਨੇਹਾ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ ਨੂੰ ਅਗਲੀ ਪੀੜ੍ਹੀ ਤੱਕ ਲੈ ਕੇ ਜਾਈਏ। ਔਰ ਅੱਜ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਸਰਦਾਰ ਭਗਤ ਸਿੰਘ ਹੁਣਾਂ ਦੀ ਜਿਹੜੀ ਸ਼ਹੀਦੀ ਸੀ, ਜਿਹੜੀ ਕੁਰਬਾਨੀ ਸੀ, ਉਹ ਸਾਡੇ ਲਈ ਅਦੁੱਤੀ, ਲਾਜਵਾਬ ਸੀ। ਸਾਡੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਲਈ ਉਹ ਬਹੁਤ ਜ਼ਰੂਰੀ ਸੀ ਤੇ ਉਹਨਾਂ ਨੇ ਆਪਣਾ ਆਪਾ ਵਾਰ ਕੇ ਵੀ ਸਾਨੂੰ ਆਜ਼ਾਦੀ ਦਿਵਾਈ। ਤੇ ਅੱਜ ਅਸੀਂ ਉਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਆਜ਼ਾਦ ਦੇਸ਼ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਪਰ ਹਾਲੇ ਵੀ ਉਹ ਸਮੱਸਿਆਵਾਂ ਜਿਹੜੀਆਂ ਪੂਰੇ ਤੌਰ ਤੇ ਖਤਮ ਨਹੀਂ ਹੋਈਆਂ। ਤੇ ਆਓ ਆਪਾਂ ਸਾਰੇ ਉਹਨਾਂ ਦੀ ਸੋਚ ਨੂੰ ਪਰਨਾਈਏ, ਉਹਨਾਂ ਦੀ ਸੋਚ ਨੂੰ ਅਪਣਾਈਏ ਔਰ ਸਾਡੇ ਭਵਿੱਖ ਦੇ ਲਈ ਆਜ਼ਾਦ ਸੋਚ ਕੀ ਹੋ ਸਕਦੀ ਹੈ, ਭਵਿੱਖ ਲਈ ਬਿਹਤਰ ਕੀ ਹੋ ਸਕਦਾ ਹੈ, ਉਹਦੇ ਵੱਲ ਕਦਮ ਪੁੱਟੀਏ। ਸੋ ਇੱਕ ਵਾਰ ਫੇਰ ਸਰਦਾਰ ਭਗਤ ਸਿੰਘ ਜੀ ਹੁਣਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਲੱਖ ਲੱਖ ਵਾਰ ਨਮਨ, ਲੱਖ ਲੱਖ ਵਾਰ ਸਜਦਾ। ਜੋ ਕੁਝ ਉਹਨਾਂ ਨੇ ਸਾਡੇ ਦੇਸ਼ ਲਈ ਕੀਤਾ ਹੈ, ਉਹ ਬਹੁਤ ਹੀ ਬੇਮਿਸਾਲ ਸੀ। ਸੋ ਅੱਜ ਦੀ ਇਸ ਇਕੱਤਰਤਾ ਦੇ ਵਿੱਚ ਸਾਡੇ ਪ੍ਰਧਾਨ ਲਖਵਿੰਦਰ ਸਿੰਘ ਜੀ ਬਰਾੜ, ਗੁਰਮੀਤ ਸਿੰਘ ਜੀ ਬਰਾੜ, ਗੁਰਜੀਤ ਸਿੰਘ ਜੀ ਤੇ ਜਗਤਾਰ ਵਿਰਕ ਜੀ, ਡਾਕਟਰ ਸਾਹਿਬ ਸੁਖਚੈਨ ਸਿੰਘ ਜੀ, ਸਾਰੇ ਹੀ, ਔਰ ਸਾਡੇ ਨਾਲ ਆਤਮਾ ਸਿੰਘ ਜੀ ਮੜਾਕ ਤੋਂ, ਉਹ ਵੀ ਸਾਰੇ ਹੀ ਜਿਹੜੇ ਹੈਗੇ ਆ ਸਾਡੇ ਨਾਲ ਸ਼ਾਮਲ ਨੇ। ਸੋ ਇਹਨਾਂ ਸਾਰਿਆਂ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਅਜਿਹੀ ਸੋਚ ਔਰ ਅਜਿਹੇ ਦਿਹਾੜਿਆਂ ਦੇ ਉੱਤੇ ਅਸੀਂ ਇਕੱਤਰਤਾ ਕਰਕੇ ਸਾਡੀ ਆਪਣੀ ਅਗਲੀ ਪੀੜ੍ਹੀ ਨੂੰ ਇੱਕ ਵਧੀਆ ਸੁਨੇਹਾ ਦੇਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।